ਡਾਕਟਰ, ਥੋੜਾ ਜਲਦੀ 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 ਆਈਏ।
ਕਰਾਂ ਮੈਂ ਬੜਾ ਤੇਰੇ।
ਕੀ ਗੱਲ ਹੋ ਗਈ ਬਾਈ?
ਬਾਈ, ਤੁਹਾਡੀ ਭਾਬੀ, ਬਾਈ, ਪਾਪਾ ਬਣਨ ਵਾਲਾ ਏ।
ਬਾਈ, ਜੇ ਮੁੰਡਾ ਹੋਇਆ ਨਾ ਤੇ ਆਪਾਂ ਪਾਰਟੀ ਲਵਾਂਗੇ।
ਸਹੀ ਗੱਲ ਹੈ ਬਾਈ।
ਮੰਮੀ, ਤੁਸੀਂ ਕਿੱਥੇ ਸੀ?
ਪੁੱਤ, ਮਠਾਈ ਲੈਣ ਗਈ ਸੀ। ਟੈਨਸ਼ਨ ਨਾ ਲੈ, ਇਸ ਵਾਰ ਮੁੰਡਾ ਹੀ ਹੋਏਗਾ।
ਵਧਾਈ ਹੋਏ ਕੀਰਤ ਜੀ।
ਲੋ ਵੀ ਮੁੰਡਿਓ, ਮਿੱਠਾ ਮੂੰਹ ਕਰੋ।
ਤੁਹਾਡੇ ਘਰ ਬੇਟੀ ਹੋਈ ਹੈ।
ਕਿਉਂ ਨਾ ਜੰਮਣੀ।
ਲੋ ਛੱਡੋ, ਕੁੜੀ ਹੋ ਗਈ ਆ, ਸਾਰਾ ਮੂਡ ਖਰਾਬ ਕਰਤਾ।
ਇਹ ਭੈੜੀ ਦੁਨੀਆ ਆਉਂਦੀ ਐ ਪੁੱਤ ਖਾਣ ਨੂੰ ਕਿ ਚੰਗਾ ਮਾੜਾ ਬੜਾ ਮਿਲੂਗਾ, ਬੜਾ। ਕੋਈ ਖੜੇ ਨਾ ਖੜੇ ਨੀ ਨਾਲ।
ਗੱਲ ਸੁਣੋ ਬਾਈ।
ਪਿਓ ਤੇਰਾ ਖੜਾ।
ਕੀ ਗੱਲ, ਪਾਰਟੀ ਨਹੀਂ ਲੈਣੀ?
ਬਾਈ ਜੀ, ਤੁਹਾਡੇ ਘਰ ਤਾਂ ਕੁੜੀ ਹੋ ਗਈ ਏ।
ਫਿਰ ਕੀ ਹੋਇਆ ਬਾਈ? ਖੁਸ਼ੀਆਂ ਉਦੋਂ ਹੀ ਮਨਾਈ ਜਾਂਦੀਆਂ ਨੇ ਜਦੋਂ ਮੁੰਡੇ ਪੈਦਾ ਹੁੰਦੇ ਨੇ, ਇਦਾਂ ਨਹੀਂ ਸੋਚੀਦਾ।
ਬਣ ਦੁਰਗਾ ਤੂੰ ਰੱਖੀ ਲਾਜ।
ਬਾਈ, ਜਿਨ੍ਹਾਂ ਘਰ ਕੁੜੀਆਂ ਹੁੰਦੀਆਂ ਨਾ, ਉਹ ਬਾਪੂ ਰਾਜਾ ਹੁੰਦਾ ਏ। ਨਾਲ ਸ਼ੇਰਨਿਆਂ ਨੂੰ ਪਾਲਣ ਦੀ ਔਕਾਤ ਹਰ ਕਿਸੇ ਦੀ ਨਹੀਂ ਹੁੰਦੀ, ਸਿਰਫ ਸ਼ੇਰਾਂ ਦੀ ਹੁੰਦੀ ਆ।
ਮੈਨੂੰ ਗੈਰਾਂ।